ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਫਤਿਹਗੜ੍ਹ ਸਾਹਿਬ ਨੂੰ। ਆ ਜਾ ਕਾਕੇ, ਖੋਲ ਗੱਡੀ। ਓ ਵਾਹਿਗੁਰੂ ਵਾਹਿਗੁਰੂ ਸੱਚੇ।
ਉਧਰ ਤੁਰ ਗਏ ਨੇ।
ਉਹ ਨਹੀਂ, ਉਹ ਮਗਰੀ ਖੜੇ ਨੇ, ਆ ਜਾਂਦੇ ਨੇ। ਓ ਵਾਹਿਗੁਰੂ।
ਲੈ ਵੀ ਤੇ ਤੁਰਦੇ ਤੁਰਦੇ।
ਕਾਕੇ ਗੱਲ ਯਾਰ, ਡੀਜ਼ਲ ਲੀਕ ਕਰਦਾ ਕਿਤੋਂ ਥੱਲੇੋਂ ਬੂੰਦ ਬੂੰਦ ਮਾੜਾ ਮਾੜਾ। ਇਹ ਹਿਸਾਬ ਤੇ ਵੇਖਣਾ ਕੀ ਪੈ ਗਿਆ ਤੇ ਇਸ ਹਿਸਾਬ ਤੇ ਗੱਡ ਜੇਗੀ ਬੜਾ ਡੀਜ਼ਲ।
ਵੇਖਣਾ ਪਏਗਾ ਉਹ ਕਿ- ਕਿਵੇਂ ਕਿ
ਹੁਣ ਕੀ ਕਰੀਏ ਹੁਣ? ਪਰ ਹੁਣ ਹੁਣ ਆਪਾਂ ਨੂੰ ਮਜਬੂਰੀ ਇਸ ਇੱਕ ਹਿਸਾਬ ਦੀ ਨਹੀਂ ਤੇ।
ਵੇਖ ਲੈਂਦੇ ਆ।
ਓ ਵਾਹਿਗੁਰੂ ਸੱਚੇ ਪਾਤਸ਼ਾਹ। ਉਹ ਕਰਮਾਂ ਵਾਲੀ ਰਾਣੀ ਸਟਾਰਟ ਹੋ ਗਈ ਆ। ਓ ਵਾਹਿਗੁਰੂ ਵਾਹਿਗੁਰੂ। ਓ ਵਾਹਿਗੁਰੂ ਸੱਚੇ ਪਾਤਸ਼ਾਹ। ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੋਨੀ, ਇੱਕ ਕਰਾ ਕਰਾਂਗੇ ਓਏ।
ਹਾਂ।
ਹੁਣ ਵਿਆਹ ਦੇ ਵਿੱਚ ਸਾਈਆਂ ਲਾ ਆਇਆ ਕਰਾਂਗਾ ਮੈਂ।
ਕਾਕੇ, ਆਹ ਸੜਕ ਦੇ ਉੱਤੇ ਹੀ ਜਦੋਂ ਦੀ ਸੁਰਤ ਸੰਭਲੀ ਹੈ, ਮੈਂ ਨਾ ਕੋਈ ਲੱਖ ਕਿਲੋਮੀਟਰ ਤੁਰ ਪਏ ਹੋਵਾਂਗੇ। ਉਧਰ ਨੂੰ, ਉਧਰੋਂ ਫੇਰ ਉਰਾਂ ਨੂੰ, ਉਧਰੋਂ ਉਧਰ ਨੂੰ, ਉਧਰੋਂ ਉਧਰ ਨੂੰ।
ਉਦੋਂ ਜਾਪਦਾ ਕੋਈ ਨਹੀਂ ਹਨਾ, ਜਦੋਂ ਲੰਗਰ ਦਾ ਲੱਗੇ ਹੁੰਦੇ ਨੇ।
ਉਦੋਂ ਤਾਂ ਸੰਗਤ ਹੁੰਦੀ ਹੈ ਨਾ, ਮਤਲਬ ਲੰਗਰ ਹੁੰਦੇ ਨੇ ਉਧਰ ਉਧਰ, ਜਾਪਦਾ ਨਹੀਂਗਾ।
ਹਾਂ।
ਪਰ ਪਤਾ ਨਹੀਂ ਕਿੰਨੇ ਕੁ ਕਿਲੋਮੀਟਰ ਕੱਢ ਛੜਿਆ Samana ਵਾਲੇ ਯਾਰ ਨਿੱਕੇ ਹੁੰਦੇ ਆਂਦੇ ਹੁਣ ਤੱਕ ਤੇ। ਹੁਣ ਤੇ ਆ ਪਹਿਲੀ ਵਾਰੀ ਇਹ ਫਤਿਹਗੜ੍ਹ ਸਾਹਿਬ ਸਭਾ ਨੂੰ ਨਹੀਂ ਆਏ ਆਪਾਂ, ਹੁਣ ਆਏ ਆ। ਨਹੀਂ ਤੇ ਸਭਾ ਨੂੰ ਹੀ ਆਉਂਦੇ ਆ ਸਾਰੇ ਲੋਕੀ।
ਹਾਂ।
ਸੇਵਾ ਆਂਦਾ ਹੀ ਆਂਦਾ, ਮੈਂ ਮ, ਉਹਦੇ ਨਾਲ ਫੇਰ ਆਵਾਂਗੇ ਆਪਾਂ ਕਿਤੇ।
ਸ਼ੁਕਰ ਹੈ ਧੁੱਪ ਨਿਕਲ ਆਈ।
ਆਂਦਾ ਸੀ ਚੱਲਾਂਗੇ ਕਿਸੇ ਦਿਨ।
ਇਹ ਤੇ ਜਿਹਨੂੰ ਭੇਟ ਹੋਏ ਉਹਨੂੰ ਹੁੰਦਾ ਹਨਾ।
ਹਜੇ ਵੀ ਵੇਖ, ਹਜੇ ਵੀ ਟਰਾਲੀਆਂ ਬੇਹਿਸਾਬ ਲੱਗੀਆਂ ਹੁੰਦੀਆਂ ਨੇ ਯਾਰ, ਹਨਾ?
ਲੰਗਰ ਲੱਗਦਾ ਹੁੰਦਾ ਬਰਿਆਰਾਂ ਦਾ। ਬਰਿਆਰਾਂ ਦਾ ਲੰਗਰ ਲੱਗਦਾ ਇੱਥੇ।
ਹੈਂ?
ਬਰਿਆਰਾਂ ਦਾ ਲੰਗਰ
ਆਹੋ, ਉੱਥੇ ਹੀ ਹੁੰਦਾ ਆਪਣੇ ਪਿੰਡ ਵਾਲਾ।
ਇੱਥੇ ਹੀ ਤੇ ਲੱਗਦਾ।
ਇਹ ਵੇ ਗੁਰੂ ਘਰ ਬਵਾਨਗੜ੍ਹ ਸਾਹਿਬ।
ਆ ਸਾਰੇ ਏਰੀਏ 'ਚ ਪਾਣੀ ਹੀ ਸੋਨੀ।
ਆਹੋ, ਅੱਛਾ।
ਹਾਂਜੀ, ਪੂਰਾ ਰੱਖ ਗੱਡੀ ਅੱਗੇ।
ਕੋਈ ਨਹੀਂ ਯਾਰ, ਹਜੇ ਵੀ ਟਰਾਲੀ ਕਿੰਨੀ ਕੁ ਆਉਂਦੀ ਹੈ ਨਾ।
ਇਹ ਕਿੰਨੀ ਸੋਹਣੀ।
ਚੁੱਪ ਕਰੋ, ਚੁੱਪ ਬਹਿ ਜਾ ਆਰਾਮ ਨਾਲ।
ਇੱਥੇ ਜੀ।
ਸਫਾਈ ਕਰਦੇ ਨੇ ਫਿਰ।
ਹੋਰ ਸਾਹਿਬ।
ਵੇਲੇ ਦਾ ਆਪਾਂ ਕਰ ਗਏ ਨਾ ਸਰਹੰਦ ਦੇ।
ਉਹ ਉੱਥੇ ਹੁੰਦਾ ਬਰਿਆਰਾਂ ਦਾ ਲੰਗਰ ਆਪਣੇ ਪਿੰਡ ਦਾ।
ਹੂੰ।
ਉਹ ਵੇ ਸਾਹਮਣੇ ਬਾਬਾ, ਉਹ ਬਿਲਡਿੰਗ ਹੈ ਉਹ ਸਾਹਮਣੇ ਜਿਹੜੀ ਉਹ ਕ- ਹਾਂ, ਕਮੇਟੀ ਵਾਲੇ ਜਿੱਥੇ ਲੰਗਰ ਲਿਖਿਆ, ਉਹ ਜਿੱਥੇ ਗੇਟ ਜਿਹਾ ਬਣਿਆ, ਇੱਥੇ ਹੀ ਟੈਂਟ ਲੱਗਾ ਹੁੰਦਾ।
ਉਹ ਸਾਹਮਣੇ।
ਆਹ ਗੁਰਦੁਆਰਾ ਵੀ ਇਹਦਾ ਵੀ ਹੈ ਨਾ ਦੋ।
ਉਹ ਇਹ ਬਵਾਨਗੜ੍ਹ ਸਾਹਿਬ ਹੈ। ਇੱਥੇ ਮੂਦਪੁਰੀਆਂ ਦਾ ਲੰਗਰ ਹੁੰਦਾ ਓਏ ਇੱਥੇ ਉੱਤੇ।
ਹੂੰ।
ਐਸੇ ਭਾਲੇ ਰਾਂ ਟਰਾਲੀ ਚ ਐਸੇ।
ਮੈਂ ਉਹ ਖੁੰਡੀਆਂ ਕਿੱਡੇ ਕੰਮ ਦੀਆਂ ਨੇ ਸੱਤੇ ਓਏ।
ਉਹ ਪਿੱਛੇ ਟਰਾਲੀ ਲਾਈ ਸੀ ਤੇ ਵਾਪਸ ਐਵੇਂ ਤੁਰ ਗਈ ਸੀ ਮੱਥਾ ਟੇਕਣ ਲੰਗਰ ਨਹੀਂ ਸੀ ਮਿਲਿਆ।
ਬਰਛੇ ਵੀ ਕਿੱਡੇ ਕਿੱਡੇ ਕੰਮ।
ਬੱਬੀ ਬਿਮਾਰ ਹੋ ਗਈ, ਮੈਂ ਵੀ ਹੋ ਗਈ, ਪ੍ਰਨੀਤ ਵੀ।
ਆਉਂਦੇ ਆ ਬਰਛਾ ਵੇਖਾਂਗੇ।
ਬੜੀ ਹੁੰਦੀ ਉਦੋਂ ਨਾ।
ਬੱਬੀ ਦੇ ਸੀ ਖਤਮ ਹੋ ਸਾਰੀ ਟਰਾਲੀ ਵਾਲੇ ਸਾਨੂੰ ਟਾਈਮ ਉਹਨੂੰ ਕਾਕੇ ਲੈ ਕੇ ਆਏ।
ਬਾਪੂ ਜੀ, ਵਾਓ।
ਅਸਰ ਗੱਲ ਬਹੁਤ ਸੋਹਣੀ ਹੈ ਨਾ।
ਇੱਧਰ ਹੀ ਵੜ ਲਈਏ।
ਆਹੋ, ਜਾਣ ਤੇ ਜਾਣ।
ਵਾਹ, ਹੈ ਨਾ।
ਇੱਥੇ ਹੀ ਨਾ ਲਾ ਦਈਏ ਉਰਲੇ ਪਾਸੇ, ਕਿਆ ਲਾ ਦਈਏ
ਗੁੱਡੀਆਂ ਨਹੀਂ।
ਆ ਗੱਡੀ ਦੇ ਨਾਲ ਹੀ ਲਾ ਦੇ
ਲਹਿੰਗੇ ਬਣਾਏ ਨੇ ਅੱਜ।
ਹੈਂ?
ਉਹਦੇ ਨਾਲ ਹੀ ਲਾ ਦੇ ਆ ਗੱਡੀ ਦੇ ਇਹਦੇ ਨਾਲ।
ਵਾਹਿਗੁਰੂ ਸੱਚੇ ਪਾਤਸ਼ਾਹ ਮੇਰੇ ਮਾਲਕਾ ਮਿਹਰ ਕਰੀ। ਆਹ ਵੇ ਸਾਹਮਣੇ ਠੰਡਾ ਬੁਰਜ ਦਿਸੀ ਲਾਲ,
ਹਾਂ, ਉੱਥੇ ਰਹਿੰਦੇ ਸਨ।
ਉੱਥੇ ਪੁੱਤਰ ਸਾਹਿਬਜ਼ਾਦੇ ਨੂੰ ਡੱਕਦੇ ਹਨ।
ਵਿੱਚ ਕੋ ਨਹੀਂ ਜਾ ਸਕਦੇ?
ਨਾ ਜਾ ਸਕਣੇ ਤੈਨੂੰ, ਚੱਲ ਵਿਖਾ ਦਰਸ਼ਨ ਕਰਾ ਦੇ।
ਚੱਲੀ ਹੁਣ। ਕੋਈ ਉੱਥੇ ਰੰਗ ਕੀਤਾ ਨਾ ਹੁਣ।
ਵਾਹਿਗੁਰੂ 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 ਵਾਹਿਗੁਰੂ। ਵੀ ਅੰਬਰ ਚੜ੍ਹਦੇ ਹੀ ਓਏ ਅੰਬਰ ਚੜ ਬੜਾ ਜਾ ਕੋਈ ਜਾ ਕੋਈ ਅੰਬਰ ਚੜ੍ਹ ਚੱਲ ਲਗਾ ਦਿਓ।
ਅੰਬਰ ਪਾਪਾ ਤੇ।
ਉਹ ਵਾਹ ਜੀ ਵਾਹ।